ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਜਾ ਰਹੇ ਹਾਂ ਜੀ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਮੈਂ ਦੌੜ ਵਾਸਤੇ ਆਪਣੇ ਪਿੰਡ ਤੋਂ ਸ੍ਰੀ ਮੁਕਤਸਰ ਸਾਹਿਬ। ਦੇਖ ਸਕਦੇ ਹੋ ਇਹ ਬਹੁਤ ਇਤਿਹਾਸਕ ਡੇਰਾ ਹੈਗਾ ਤੇ ਪਰ ਆਪਣੇ ਕੋਲ ਟਾਈਮ ਨਹੀਂ ਹੈ, ਆਪਾਂ ਰਨਿੰਗ 'ਤੇ ਵੀ ਜਾਣਾ। ਪਿੰਡ ਤੋਂ ਮੁਕਤਸਰ ਸਾਹਿਬ ਦੌੜ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਦੌੜ ਕੇ। ਸਤਿ ਸ਼੍ਰੀ ਅਕਾਲ ਜੀ। ਸੂਰੇ ਵਾਲਾ ਪਿੰਡ ਫਿਨਿਸ਼ਿੰਗ ਹੋ ਚੁੱਕਾ ਤੇ ਆਪਾਂ ਜਾ ਰਹੇ ਹਾਂ ਜੀ ਆਸਾ ਬੁੱਟਰ ਪਿੰਡ ਵਿੱਚ। ਦੇਖ ਸਕਦੇ ਹੋ ਰਨਿੰਗ ਕਰ ਰਿਹਾ ਹੂੰ ਮੈਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕੋਈ ਬਾਈਕ 'ਤੇ ਚੜ੍ਹਿਆ ਜਾਂ ਗੱਡੀ 'ਤੇ ਚੜ੍ਹਿਆ। ਬਸ ਪੰਜ ਕਿਲੋਮੀਟਰ ਫਿਨਿਸ਼ਿੰਗ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ।
ਹੌਲੀ।
Thank you ਬਾਈ। ਥੋੜ੍ਹਾ ਅੱਗੇ ਨਾਲ ਨਾਲ ਭੱਜੋ। ਮਿਹਨਤ ਕਰਨੀ ਆ, ਪਰਮਾਤਮਾ ਤੁਹਾਨੂੰ ਵੀ ਬਹੁਤ ਵੱਡੀਆਂ ਵੱਡੀਆਂ ਦੌੜਾਂ ਕਰਵਾਊਗਾ। ਬੈਂਕ ਆ ਜੀ ਸੂਰੇ ਵਾਲੇ ਵਾਲੀ, ਕੈਨਰਾ ਬੈਂਕ।
ਸਾਲ ਹੋ ਗਈ।
ਕੈਨੇਡਾ ਦਾ ਖੌਫ ਛੱਡ ਤਾ, ਕੈਨੇਡਾ ਨਹੀਂ ਜਾਣਾ ਫਿਰ ਹੁਣ?
ਨਹੀਂ।
ਲਓ ਜੀ, ਇਹ ਕੈਨੇਡਾ ਨਹੀਂ ਜਾਣਾ ਵਿਚਾਰੇ, ਇੱਥੇ ਕੰਮ ਕਰ ਰਿਹਾ। ਇਹਦਾ ਵੈਲਡਿੰਗ ਦਾ ਕੰਮ ਹੈਗਾ। ਅਤੇ ਵੱਧ ਤੋਂ ਵੱਧ ਇਸ ਤੋਂ ਬਾਅਦ ਨੌਜਵਾਨ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਹੌਸਲੇ ਵਾਸਤੇ। ਆਪਾਂ ਪਹੁੰਚ ਗਏ ਹਾਂ ਜੀ ਆਸਾ ਬੁੱਟਰ, ਬਹੁਤ ਹੀ ਜਲਦੀ ਪਹੁੰਚ ਗਏ ਆਸਾ ਬੁੱਟਰ। ਮਿਹਨਤ ਹੈ ਜੀ ਮਿਹਨਤ, ਪਰਮਾਤਮਾ ਜਦੋਂ ਮਿਹਨਤ ਕਰਵਾਉਂਦਾ ਕਿਸੇ ਦੀ ਫਿਰ ਦੂਰ ਕੀ ਤੇ ਨੇੜੇ ਕੀ।
ਜ਼ਿੰਦਗੀ 'ਚ ਜਦੋਂ ਕੋਈ ਮਿਹਨਤ ਕਰਦਾ ਨਾ ਕੀਤਾ ਜਾਵੇ, ਤਾਂ ਜੋ ਬੱਚੇ ਪੜ੍ਹ ਲਿਖ ਕੇ ਇੱਕ ਚੰਗੀ ਵਿੱਦਿਆ ਹਾਸਲ ਕਰ ਸਕਣ ਅਤੇ ਭਵਿੱਖ ਵਿੱਚ ਇੱਕ ਚੰਗਾ ਨਾਮ ਰੋਸ਼ਨ ਕਰ ਸਕਣ ਆਪਣੇ ਪਿੰਡ ਦਾ। ਹੋਰ ਵੀ ਪਿੰਡਾਂ ਵਾਲੇ, ਆਪਣੇ ਕੋਈ ਵੀ ਪਿੰਡ ਦਾ ਬੰਦਾ ਹੋਰ ਨਹੀਂ ਦਿਖ ਰਿਹਾ, ਤੁਹਾਡੇ ਪਿੰਡ 'ਚ ਵੀ ਕੋਈ ਕਮੀ ਹੋਣੀ ਆ ਕਿਸੇ ਚੀਜ਼ ਦੀ। ਤੁਸੀਂ ਵੀ ਆਪਣੀ ਮਿਹਨਤ ਕਰੋ, ਪਰਮਾਤਮਾ ਤੁਹਾਨੂੰ ਹਮੇਸ਼ਾ ਸਫਲਤਾ ਦੇਵੇਗਾ। ਫੋਰ ਟਰੀ ਔਰ ਸਾਨੂੰ ਐਨੀਮਲ ਦੀ ਵੀ ਰਿਸਪੈਕਟ ਕਰਨੀ ਚਾਹੀਦੀ ਹੈ। ਉਹਨਾਂ ਲਈ ਹਰਾ ਚਾਰਾ ਅਤੇ ਵਧੀਆ ਸਾਂਭ ਸੰਭਾਲ, ਚੰਗਾ ਪਾ ਸ਼ੁੱਧ ਪਾਣੀ, ਵਧੀਆ ਸਾਫ ਸੁਥਰਾ ਜਗ੍ਹਾ 'ਤੇ ਉਹਨਾਂ ਨੂੰ ਰੱਖਣਾ ਚਾਹੀਦਾ। ਅਤੇ ਜਿਹੜੇ ਲੋਕ ਅਚਾਰ ਵਗੈਰਾ ਪਾਉਂਦੇ ਨੇ, ਬਹੁਤ ਗਲਿਆ ਸੜਿਆ ਅਚਾਰ ਹੁੰਦਾ। ਮੇਰੇ ਸਾਹਮਣੇ ਆਹ ਦੇਖ ਸਕਦੇ ਹੋ, ਪਿੰਡ ਆਸਾ ਬੁੱਟਰ ਵਿੱਚ ਬਹੁਤ ਸੋਹਣਾ ਅੱਡਾ ਬਣਿਆ। ਸਾਡੇ ਪਿੰਡ ਇਸ ਤਰ੍ਹਾਂ ਦਾ ਅੱਡਾ ਨਹੀਂ ਹੈ। ਸਰਪੰਚ ਨੂੰ ਮੈਂ ਬੇਨਤੀ ਕਰਦਾ, ਪੰਚਾਇਤ ਨੂੰ ਬੇਨਤੀ ਕਰਦਾ, ਅੱਡਾ ਇਸ ਤਰ੍ਹਾਂ ਦਾ ਵਧੀਆ ਤੋਂ ਵਧੀਆ ਬਣਾ ਦਿੱਤਾ ਜਾਵੇ, ਵੱਧ ਤੋਂ ਵੱਧ, ਠੀਕ ਹੈ। ਅਤੇ ਆਪਣਾ ਪਿੰਡ ਦਾ ਹੀ ਨਾਮ ਰੋਸ਼ਨ ਹੋਣਾ ਜੀ, ਆਪਣੇ ਹੋਰ ਕਿਸੇ ਦਾ ਨਾਮ ਤਾਂ ਰੋਸ਼ਨ ਨਹੀਂ ਹੋਣਾ ਗਾ। ਅਤੇ ਆਪਣੇ ਪਿੰਡ 'ਚ ਵਧੀਆ ਬੱਸਾਂ ਅੱਡਾ ਵਗੈਰਾ। ਅਤੇ ਜਦੋਂ ਬਹੁਤ ਤੇਜ਼ ਗਰਮੀ ਹੁੰਦੀ ਹੈ ਨਾ ਜੀ, ਉਦੋਂ ਜਿਹੜੇ ਸੜਕ 'ਤੇ, ਕਾਰ 'ਤੇ, ਬੱਸ 'ਤੇ, ਸਾਈਕਲ 'ਤੇ ਜਾਂ ਪੈਦਲ ਜਾਂ ਮੋਟਰਸਾਈਕਲ 'ਤੇ ਜਾ ਰਹੇ ਨੇ ਬੰਦੇ, ਉਹਨਾਂ ਨੂੰ ਬਹੁਤ ਇੱਕ ਚੰਗਾ ਫੀਲ ਹੁੰਦਾ ਜੀ। ਅਤੇ ਤੁਹਾਨੂੰ ਵੀ ਬੇਨਤੀ ਕਰਦਾ ਜੀ, ਇਸ ਤਰ੍ਹਾਂ ਦੇ ਵੱਧ ਤੋਂ ਵੱਧ ਰੁੱਖ ਲਾਓ ਅਤੇ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ, ਆਪਣੇ ਇੰਡੀਆ ਦਾ। ਅਤੇ ਆਪਾਂ ਇਸ ਸਾਈਡ ਰਨਿੰਗ ਕਰ ਰਹੇ ਹਾਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸਭ 'ਤੇ ਮਿਹਰ ਕਰੇ, ਸਭ ਨੂੰ ਇੱਕ ਚੰਗੀ ਸੋਚ ਬਖਸ਼ੇ ਪਰਮਾਤਮਾ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤਾਂ ਜੋ ਆਪਣੇ ਪਿੰਡ 'ਚ, ਆਪਣੇ ਸਾਰੇ ਮੁਕਤਸਰ ਜ਼ਿਲ੍ਹੇ 'ਚ ਇੱਕ ਸੋਚ ਲਈ। ਅਤੇ ਪਿੰਡ ਦੇ ਜਿਹੜੀ ਪੰਚਾਇਤ ਆ, ਪਿੰਡ ਦੇ ਜਿਹੜੇ ਸਰਪੰਚ ਆ, ਮੈਂਬਰ ਆ, ਜਿਹੜੇ ਨਵੇਂ ਹੁਣ ਬਣੇ ਆ, ਮੈਂ ਬਣਿਆ ਤਾਂ ਸੀਗਾ ਜੀ, ਮੇਰੇ ਕਾਗਜ਼ ਉਹਨਾਂ ਨੇ ਰੱਦ ਕਰ ਦਿੱਤੇ ਆ। ਅਤੇ ਮੈਨੂੰ ਐਂ ਸੀਗਾ ਜੀ ਪਿੰਡ 'ਚ ਵਧੀਆ ਵਧੀਆ ਮੈਂ ਚੰਗੇ ਕੰਮ ਕਰੂੰਗਾ, ਪਰ ਪਿੰਡ ਵਿੱਚ ਸਰਪੰਚ ਨਹੀਂ ਬਣ ਸਕਿਆ। ਅਤੇ ਮੈਂ ਇੱਕ ਵਰਲਡ ਚੈਂਪੀਅਨ ਰਨਰ ਬਣੂੰਗਾ, ਜਿਹਦੇ ਵਿੱਚ ਸਾਰੇ ਲੋਕਾਂ ਨੂੰ ਮੋ ਪੂਰੀ ਦੁਨੀਆ ਭਰ ਦੇ ਲੋਕਾਂ ਨੂੰ ਮੋਟੀਵੇਸ਼ਨ ਮਿਲੂਗਾ। ਮਤਲਬ ਤੁਸੀਂ ਵੀ ਰਨਿੰਗ ਕਰੋ, ਯੋਗਾ ਕਰੋ, ਕੁਛ ਵੀ ਕਰੋ, ਆਪਣੀ ਸਰੀਰ ਨੂੰ ਫਿੱਟ ਰੱਖੋ, ਬਿਮਾਰੀਆਂ ਤੋਂ ਦੂਰ ਰਹੋ ਅਤੇ ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਜ਼ਿੰਦਗੀ ਬਹੁਤ ਸੋਹਣੀ ਹੈ, ਤੁਸੀਂ ਉਹਨੂੰ ਸੋਹਣੇ ਤਰੀਕੇ ਨਾਲ ਹੀ ਬਤਾਓ। ਤੁਸੀਂ ਦੇਖ ਸਕਦੇ ਹੋ ਅੱਗੇ ਰਨਿੰਗ ਵਾਲਾ ਪਲੇਟਫਾਰਮ ਆਪਣੇ ਪਿੰਡਾਂ 'ਚ ਕਿਸ ਤਰ੍ਹਾਂ ਦਾ ਹੁੰਦਾ। ਤੇ ਪਰਮਾਤਮਾ ਜੇ ਪਿੰਡ ਦੇ ਲੋਕ ਚਾਹਣ ਨਾ ਤੇ ਕੋ ਬਹੁਤ ਕੁਛ ਹੋ ਸਕਦਾ, ਪਰ ਕੁਝ ਲੋਕ ਬੇਈਮਾਨ ਹੈਗੇ ਆ, ਆਪਾਂ ਉਹਨਾਂ ਦਾ ਨਾਮ ਨਹੀਂ ਲੈਂਦੇ, ਪਰ ਐਂ ਲੜਾਈ ਪਈ ਪਿੰਡ 'ਚ। ਤੇ ਇਹ ਹੈਗਾ ਜੀ ਆਸਾ ਬੁੱਟਰ, ਦੇਖੋ ਕਿੰਨਾ ਸੋਹਣਾ ਪਿੰਡ ਆ। ਇਸ ਤਰ੍ਹਾਂ ਪਿੰਡ ਵਿੱਚ ਵੀ ਸਾਡੇ ਵੀ ਰੁੱਖ ਹੁੰਦੇ ਤਾਂ ਇੰਨਾ ਸੋਹਣਾ ਹੋ ਜਾਂਦਾ। ਪਰਮਾਤਮਾ ਸਾਰਿਆਂ ਨੂੰ, ਪਿੰਡ ਦੇ ਲੋਕਾਂ ਨੂੰ ਮੱਤ ਬੁੱਧ ਬਖਸ਼ੇ, ਵੱਧ ਤੋਂ ਵੱਧ ਹਰਿਆਲੀ ਹੋਵੇ, ਰੁੱਖ ਹੋਣ। ਇਹ ਜਾ ਰਿਹਾ ਜੀ ਮੋਟਰਸਾਈਕਲ ਤੇ, ਉਹ ਬੱਸ ਜਾ ਰਹੀ ਹੈ। ਆਹ ਵੀਰ ਜਾ ਰਿਹਾ। ਹੈਲੋ ਬਾਈ, ਹੈਲੋ। ਇਹ ਬਾਈ ਜਾ ਰਿਹਾ। ਇਹ ਕਿੱਥੋਂ ਆਇਆ ਬਾਈ? ਇਹ ਬਸ ਦੀ ਗੱਲ ਸੁਣੋ, ਮਿਹਨਤ ਕਰਨ ਵਾਸਤੇ ਇੱਧਰ ਆਇਆ ਪੰਜਾਬ 'ਚ। ਕਿੱਥੋਂ ਵੀਰ?
जम्मू कश्मीर।
ਜੰਮੂ ਕਸ਼ਮੀਰ ਦੇ। ਕੀ ਨਾਮ ਬਾਈ?
मेरा नाम जावेद इकबाल।
जावेद इकबाल। क्या काम करते हैं इधर?
लक्कड़ पाड़ते हैं।
लकड़ी पाड़ते हैं। घर पर जाके, किसी पर घर पर जाकर लकड़ी पाड़ते हैं।
हाँ हाँ।
अभी कहाँ जा रहे हैं आप?
मैं अभी इधर ही उसी पिंड में।
इसी पिंड में। ये पता कौन सा पिंड है?
आशा बूटा।
हाँ, आशा बूटा। देखो इतनी मेहनत की है बंदे ने, कुछ नाम हासिल किया है। ऐसे परमात्मा ਤੈਨੂੰ ਚੜ੍ਹਦੀ ਕਲਾ ਚ ਰੱਖੇ परमात्मा। ठीक है, वीडियो वाला। ओके भाई, thank you, welcome, well done. ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਇੱਕ ਨਵੀਂ ਸੋਚ ਬਖਸ਼ੇ। ਜਾ ਰਹੇ ਹੋ ਸਾਈਡ ਤੇ ਖਾਈ ਹੈ, ਨੁਕਸਾਨ ਵਗੈਰਾ ਹੋ ਸਕਦਾ। ਦੇਖੋ ਪਿੱਛੇ ਵੀ ਡੋਗੀ ਰਨਿੰਗ ਕਰਦਾ ਆ ਰਿਹਾ, ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਜ਼ਰੂਰੀ ਖਬਰ ਹੈ ਤੁਹਾਡੇ ਸਾਹਮਣੇ। ਇਹ ਮੈਂ ਰਨਿੰਗ ਕਰਕੇ ਜਾ ਰਨਿੰਗ ਕਰਨ ਵਾਸਤੇ ਜਾ ਰਿਹਾ ਜੀ ਆਸਾ ਬੁੱਟਰ ਤੋਂ ਭੁੱਲਰ। ਤੇ ਰਾਸਤੇ 'ਚ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਸਾਈਡ ਤੇ ਖਾਈ ਬਣਾ ਛੱਡੀ ਹੈ ਜੀ, ਮਤਲਬ ਕਿ ਖਾਲਾ ਹੀ ਬਣਾ ਛੱਡਿਆ। ਜਦੋਂ ਕਿ ਰਾਤ ਨੂੰ ਲੋਕ ਆਉਂਦੇ ਆ ਜੀ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਇਹਦੇ ਨਾਲ ਕੋਈ ਬੈਰੀਗੇਟ ਦੀ ਪੱਟੀ ਵਗੈਰਾ ਲਾ ਦਿੱਤੀ ਜਾਵੇ ਤਾਂ ਜੋ ਲੋਕ ਤਾਂ ਜੋ ਲੋਕ ਮਤਲਬ ਕਿ ਨੁਕਸਾਨ ਨਾ ਕਿਸੇ ਦਾ ਹੋ ਜਾਵੇ। ਤਾਂ ਕਰਕੇ ਇਹ ਮੁਕਤਸਰ ਦੌੜ ਲਾ ਕੇ ਲਾਉਣ ਜਾ ਰਿਹਾ। ਬਸ ਦਸ ਕਿਲੋਮੀਟਰ ਹੈਗਾ ਜੀ ਅੱਗੇ, ਤੁਹਾਨੂੰ ਮੁਕਤਸਰ ਸ਼ਹਿਰ ਮੇਲਾ ਵੀ ਦਿਖਾਇਆ ਜਾਊਗਾ, ਦੇਖ ਸਕਦੇ ਹੋ ਜੀ ਮੌਕੇ ਦੀਆਂ ਤਸਵੀਰਾਂ ਵਿੱਚ। ਬਹੁਤ ਬਹੁਤ ਧੰਨਵਾਦ, ਤੁਸੀਂ ਦੇਖ ਰਹੇ ਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰਾ ਨਾਮ ਰਮਨ।
ਕਿੰਨੇ ਟਾਈਮ ਦੀ ਬਣਾਉਣੀ? ਇੱਕ ਮਿੰਟ ਦੀ ਹੋ ਗਈ। ਹਾਂ।
Thank you ਜੀ। ਰਮਨ ਹੈ ਜੀ, ਮੈਂ ਪਿੰਡੋਂ ਚੱਲਿਆ ਜੀ ਸ੍ਰੀ ਮੁਕਤਸਰ ਸਾਹਿਬ ਦੌੜ ਵਾਸਤੇ ਤੇ ਮੇਰੇ ਨਾਲ ਵੀਰ ਖੜਾ ਜੀ। ਕਿੱਥੇ, ਕਿਹੜੇ ਪਿੰਡ ਵੀਰੇ ਤੁਹਾਡਾ?
ਮੇਰਾ ਪਿੰਡ ਜੱਸਿਆਣਾ ਜੀ।
ਅੱਛਾ, ਤੇ ਇਧਰ ਮੁਕਤਸਰ ਚੱਲੇ ਆ ਜੀ ਗੁਰਦੁਆਰਾ ਸਾਹਿਬ?
ਹਾਂਜੀ ਹਾਂਜੀ ਹਾਂਜੀ।
ਅੱਛਾ, ਗੁਰਦੁਆਰਾ ਸਾਹਿਬ ਕਿ ਚੱਲੇ ਆ ਜੀ ਤੇ ਮੈਨੂੰ ਕਹਿੰਦੇ ਬਈ ਤੁਸੀਂ ਮੋਟਰਸਾਈਕਲ ਤੇ ਬਹਿ ਜਾਓ, ਤੁਸੀਂ ਰਨਿੰਗ ਨਾ ਕਰੋ ਬਸ, ਸੋਸ਼ਲ ਮੀਡੀਆ ਤੇ ਬਹੁਤ ਕੁਝ ਦਿਖਾਦਾ, ਪਰ ਆਪਾਂ ਸੱਚੇ ਹਾਂ ਜੀ, ਆਪਾਂ ਰਨਿੰਗ ਕਰਕੇ ਜਾਵਾਂਗੇ। ਆਹ ਦੇਖ ਸਕਦੇ ਹੋ ਵੀਰ ਨੂੰ ਬਾਈ ਪੁੱਛ ਹੀ ਸਕਦੇ ਹੋ।
ਨਹੀਂ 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 ਬਿਲਕੁਲ ਰਨਿੰਗ ਰਨਿੰਗ ਕਰ।
ਦੇਖੋ ਜੀ, ਆਪਾਂ ਮੋਟਰਸਾਈਕਲ ਚੜ੍ਹੇ ਜੀ ਕਿਤੇ?
ਨਹੀਂ ਨਹੀਂ ਚੜ੍ਹਿਆ, ਨਹੀਂ ਚੜ੍ਹਿਆ।
ਠੀਕ ਆ, ਓਕੇ, thank you ਜੀ।
ਓਕੇ।
ਓਕੇ ਬਾਈ, ਮਿਲਿਆ ਜੀ ਬਹੁਤ।
ਨਹੀਂ, ਸੋਹਣੀ ਗੱਲ।
ਹਾਂਜੀ, ਮੈਨੂੰ ਹੁਣ ਹੁਣੇ Guinness book record, India book record ਤੇ ਆਪਣੇ ਲਿਮਕਾ ਬੁੱਕ ਰਿਕਾਰਡ ਦੇ ਵਿੱਚ ਵੀ ਨਾਮ ਨਾਂ ਦਰਜ ਹੈ ਜੀ ਮੇਰਾ।
ਠੀਕ।
ਹਾਂਜੀ, ਤੇ ਪਰਮਾਤਮਾ ਅੱਗੇ ਇਹੀ ਬੇਨਤੀ ਕਰਦਾ ਸੀ ਮੈਂ ਸਾਰਿਆਂ ਨੂੰ ਵੀ ਮਿਹਨਤ ਕਰੋ, ਪਰਮਾਤਮਾ ਤੁਹਾਨੂੰ ਵੀ ਇੱਕ ਸਫਲਤਾ ਜ਼ਰੂਰ ਵੱਡੀ ਪ੍ਰਾਪਤ ਕਰ ਦੇਵੇਗਾ, ਹੈ ਨਾ?
ਬਿਲਕੁਲ ਬਿਲਕੁਲ।
ਹਾਂ, ਓਕੇ ਬਾਈ, thank you, ਬਹੁਤ ਬਹੁਤ ਮਿਹਰਬਾਨੀ। ਦੇਖ ਸਕਦੇ ਹੋ ਇਹ ਵੀਰ ਸੀਗਾ, ਇਹ ਕਹਿੰਦਾ ਮੈਨੂੰ ਮੋਟਰਸਾਈਕਲ 'ਤੇ ਤੁਸੀਂ ਚੜ੍ਹ ਜਾਓ ਤੇ ਬਹੁਤ ਹੋ ਗਿਆ ਸੋਸ਼ਲ ਮੀਡੀਆ 'ਤੇ, ਹੁਣ ਤੁਸੀਂ ਬਹੁਤ ਵਾਇਰਲ ਹੋ ਗਏ, ਤੇ ਆਪਾਂ ਇਸੇ ਤਰ੍ਹਾਂ ਹੀ ਰਨਿੰਗ ਕਰਾਂਗੇ ਤੇ ਪਰਮਾਤਮਾ ਸੱਚੇ ਆ, ਪਰਮਾਤਮਾ ਆਪੇ ਸ਼ਕਤੀ ਦਿੰਦਾ ਸਾਨੂੰ ਦੌੜਨ ਵਾਸਤੇ। ਗਰੀਬਾਂ ਨੂੰ, ਗਰੀਬਾਂ ਕੋਲ ਕੁਛ ਵੀ ਨਹੀਂ ਹੁੰਦਾ, ਫਿਰ ਵੀ ਗਰੀਬ ਹਿੰਮਤ ਨਹੀਂ ਹਾਰਦੇ, ਮਿਹਨਤ ਇੰਨੀ ਕਰਦੇ ਆ, ਆਪਣੀ ਮੰਜ਼ਿਲ 'ਤੇ ਪਹੁੰਚਦੇ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ, ਆਪਾਂ ਜਾ ਰਹੇ ਹਾਂ ਮੁਕਤਸਰ ਪਿੰਡ ਤੋਂ ਮੁ- ਮੁਕਤਸਰ ਦੌੜ ਵਾਸਤੇ ਤੇ ਅੱਗੇ ਵੀਰ ਆ ਲੱਕੜਾਂ ਲੈ ਕੇ ਜਾ ਰਹੇ ਆ। ਦੇਖਦੇ ਹਾਂ, ਪੁੱਛਦੇ ਹਾਂ ਵੀ ਸਿਲੰਡਰ ਦੀ ਰੋਟੀ ਚੰਗੀ ਲੱਗਦੀ ਹੈ ਕਿ ਕਿਵੇਂ ਆਪਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਸਰ ਤੁਹਾਡਾ?
ਹਾਂ।
ਕੀ ਨਾਮ ਆ ਜੀ?
ਸੇਵਕ ਸਿੰਘ ਜੀ।
ਸੇ ਕਿਹੜੇ ਪਿੰਡ ਆ ਜੀ?
ਆਸਾ ਬੁੱਟਰ ਜੀ।
ਆਸਾ ਬੁੱਟਰ ਆ ਜੀ। ਤੁਹਾਡਾ ਜੀ?
ਆਸਾ ਬੁੱਟਰੀ।
ਆਸਾ ਬੁੱਟਰਾ ਜੀ ਇਹਨਾਂ ਦਾ ਪਿੰਡ। ਤੇ ਬਾਈ ਜੀ, ਤੁਹਾਡੇ ਕੋਲ ਸਿਲੰਡਰ ਹੈ ਨਹੀਂ ਕਿ ਸਿਲੰਡਰ ਦੀ ਖਾਂਦੇ ਨਹੀਂ ਰੋਟੀ?
ਨਹੀਂ, ਰੋਟੀ ਸਿਲੰਡਰ ਦੀ ਖਾਧੀ ਨਹੀਂ ਕਦੇ।
ਅੱਛਾ।
ਹਾਂ, ਇਹ
ਸਿਲੰਡਰ ਦੀ ਬਾਈ ਜੀ ਨੇ ਰੋਟੀ ਕਦੇ ਵੀ ਨਹੀਂ ਖਾਧੀ ਤੇ ਆਪਾਂ ਲੱਕੜਾਂ ਦੀ ਰੋਟੀ ਖਾਂਦੇ ਆ। ਆਪਣੇ ਸ਼ਡਿਊਲ ਕਾਸਟ ਚੋਂ ਆ ਜੀ?
ਹਾਂ।
ਐਸੀ ਕੋਟੇ ਚੋਂ?
ਹਾਂਜੀ ਹਾਂਜੀ।
ਐਸੀ ਕੋਟੇ ਦੇ ਆ ਜੀ। ਬਹੁਤ ਹੀ ਮਿਹਨਤੀ ਲੋਕ ਆ ਤੇ ਪਰ ਮੈਂ ਸਕਦਾ ਬਈ ਗਰੀਬ ਬੰਦੇ ਦਾ ਕਿਸ ਤਰ੍ਹਾਂ ਦਾ ਹੁੰਦਾ ਮੋਟੀਵੇਸ਼ਨ? ਰਨਿੰਗ ਕਰਨੀ ਚਾਹੀਦੀ ਆ ਜੀ?
ਹਾਂਜੀ ਹਾਂਜੀ, ਜ਼ਰੂਰੀ ਜੀ, ਜ਼ਰੂਰੀ, ਹਾਂਜੀ ਹਾਂਜੀ ਹਾਂਜੀ।
ਹਾਂਜੀ। ਤੇ ਤੜਕੇ ਜਲਦੀ ਵੀ ਉੱਠਣਾ ਚਾਹੀਦਾ ਜੀ? ਅੱਛਾ, ਤੇ ਆਪਣੇ ਜਿਹੜੇ ਨਵੇਂ ਬੱਚੇ ਆ, ਆਪਣੇ ਜਿਹੜੇ ਨੌਜਵਾਨ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਜੀ?
ਹਾਂਜੀ। ਉਹਨਾਂ ਨੂੰ ਆਏਂ ਆਖਿਆ ਜੀ, ਪੜ੍ਹਾਈ ਕਰੋ ਜੀ ਤੁਸੀਂ।
ਹਾਂਜੀ।
ਬ- ਵੀ ਆਪਦਾ ਕੋਈ ਰੋਟੀ ਦਾ ਬਿਲਾ ਬਣਾਓ ਜੀ।
ਬਿਲਕੁਲ ਬਿਲਕੁਲ।
ਹਾਂਜੀ, ਅਸੀਂ ਤਾਂ ਅਨਪੜ੍ਹ ਹੈਗੇ, ਅਸੀਂ ਆਪਦੀ ਜ਼ਿੰਦਗੀ ਜਿਹੜੀ ਸਾਡੀ ਹੈਗੀ ਹੈਗੀ ਹੈ ਗਰੀਬਾਂ ਦੀ।
ਹਾਂਜੀ ਹਾਂਜੀ।
ਬੱਚਿਆਂ ਨੂੰ ਐਂ ਆਖੀਦਾ ਜੀ, ਪੜ੍ਹੋ ਤੁਸੀਂ, ਪੜ੍ਹਾਈ ਦਾ ਹੀ ਮੁੱਲ ਆ ਜੀ।
ਹਾਂਜੀ। ਹਾਂਜੀ, ਹਾਂਜੀ।
ਹੋਰ ਦਾ ਨਹੀਂ ਕੋਈ ਮੁੱਲ ਆ।
ਤੇ ਤੁਹਾਡੇ ਪਿੰਡ ਸਕੂਲ ਹੈਗਾ ਜੀ, ਹਾਈ ਸਕੂਲ?
ਹਾਂਜੀ ਹਾਂਜੀ ਹਾਂਜੀ, ਗਿਆਰਵੀਂ ਤੱਕ ਹੈਗਾ ਜੀ।
ਅੱਛਾ ਜੀ। ਤੁਹਾਡੇ ਪਿੰਡ ਜਿਹੜੇ ਨੌ ਤੁਸੀਂ ਵੀ ਆਜੋ ਬਿਲਕੁਲ।
ਤੱਕ ਵੀ ਵੱਡਾ।
ਤੁਸੀਂ ਵੀ ਮੰਨ ਲਓ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਆ ਜੀ, ਉਹ ਪਿੰਡ ਦੇ ਵਿੱਚ ਕੋਈ ਸਰਕਾਰੀ ਨੌਕਰੀ ਲੱਗਿਆ ਜੀ, ਕੋਈ ਆਪਦੇ ਬਾਹਰ ਕੈਨੇਡਾ ਅਮਰੀਕਾ ਹੀ ਗਏ ਆ ਕਿ ਇੱਥੇ ਹੀ ਲੱਗਿਆ ਜੀ?
ਹਾਂਜੀ, ਹਾਂਜੀ। ਨਹੀਂ ਨਹੀਂ, ਵਿਰਲੇ ਵਿਰਲੇ ਜੀ ਲੱਗੇ ਆ, ਕਿਤੇ ਨਹੀਂ ਗਏ।
ਅੱਛਾ ਜੀ।
ਗਰੀਬਾਂ ਦੇ ਬੱਚੇ ਤਾਂ ਫਿਰ ਇੱਥੇ ਹੀ ਆ।
ਅੱਛਾ, ਦੇਖੋ ਜੀ, ਕਹਿੰਦੇ ਜੀ ਗਰੀਬਾਂ ਦੇ ਬੱਚੇ ਦੀ ਕੋਈ ਨਹੀਂ ਸੁਣੀ ਆਂਦੀ ਜੀ।
ਕੋਈ ਨਹੀਂ ਗਿਆ ਬਾਹਰ। ਹਾਂਜੀ, ਹਾਂਜੀ।
ਪੂਰੇ ਵਰਲਡ ਦੇ ਵਿੱਚ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਬਈ ਇਹ ਮਿਹਨਤੀ ਲੋਕ ਨੇ, ਇਹ ਤਰ੍ਹਾਂ ਦੇ ਵਿੱਚ ਵੀ ਇਹਨਾਂ ਦੇ ਘਰੇ ਸਿਲੰਡਰ ਵੀ ਹੈ ਨਹੀਂਗੇ।
ਕੋਈ ਨਹੀਂ ਸੁਣਦਾ ਜੀ। ਹਾਂਜੀ, ਹਾਂਜੀ। ਹਾਂਜੀ।
ਕੀ ਨਾਮ ਆ ਬਾਈ ਜੀ ਤੁਹਾਡਾ?
ਪ੍ਰਕਾਸ਼ ਸਿੰਘ।
ਪ੍ਰਕਾਸ਼ ਸਿੰਘ। ਤੇ ਆਪਣੇ ਕਿੰਨੇ ਬੱਚੇ ਆ ਜੀ?
ਤਿੰਨ।
ਤਿੰਨ ਬੱਚੇ ਆ। ਤੇ ਕਿੰਨੇ ਪੜ੍ਹੇ ਲਿਖੇ ਆ ਜੀ?
ਦੋ ਕੁੜੀਆਂ, ਉਹ ਮੁੰਡਾ ਬਾਰ੍ਹਵੀਂ ਚ।
ਮੁੰਡਾ ਬਾਰ੍ਹਵੀਂ ਚ ਆ ਜੀ। ਤੇ ਕੁੜੀ ਗਿਆਰ੍ਹਵੀਂ ਚ ਆ।
ਗਿਆਰ੍ਹਵੀਂ ਚ।
ਤੇ ਜੀ ਆਪਾਂ ਨੂੰ ਨੌਕਰੀ ਵਾਸਤੇ ਕਿਤੇ ਮਤਲਬ ਕਿ ਫਾਰਮ ਵਗੈਰਾ ਭਰੇ ਉਹਨਾਂ ਨੇ?
ਨਹੀਂ ਕਿ ਨਹੀਂ ਭਰਿਆ।
ਨਹੀਂ ਭਰੇ, ਕੋਈ ਗੱਲ ਨਹੀਂ ਜੀ। ਵੈਸੇ ਕੋਈ ਮੰਤਰੀ ਵਗੈਰਾ ਤੁਹਾਡੇ ਘਰੇ ਆਇਆ ਹੀ ਬੱਚਿਆਂ ਦੀ ਪਰਫਾਰਮੈਂਸ ਦੇਖਣ ਵਾਸਤੇ?
ਨਾ, ਨਾ, ਕੋਈ ਨਹੀਂ ਮੰਤਰੀ ਮੰਤਰੀ ਹੈ, ਵੋਟਾਂ ਲੈ ਕੇ ਡੰਡੀ।
ਦੇਖ ਸਕਦੇ ਹੋ ਜੀ, ਇਹ ਵੀਰ ਹੈਗਾ, ਕੈਨੇਡਾ ਅਮਰੀਕਾ ਵਿੱਚ ਨਹੀਂ ਗਿਆ ਜੀ, ਇਹ ਇੱਥੇ ਹੀ ਆਪਣੀ ਖੇਤੀਬਾੜੀ ਕਰ ਰਿਹਾ ਤੇ ਸਬਜ਼ੀ ਵਗੈਰਾ ਉਗਾ ਕੇ ਆਪਣੀ ਰੋਜੀ ਰੋਟੀ ਕਰ ਰਿਹਾ। ਤੇ ਪਰਮਾਤਮਾ ਜੀ, ਮੇਰਾ ਨਾਮ ਰਮਨਜੀਤ ਸਿੰਘ ਹੈ ਜੀ। ਮੈਂ ਜਾ ਰਿਹਾ ਆਪਣੇ ਪਿੰਡ ਤੋਂ ਸ੍ਰੀ ਮੁਕਤਸਰ ਸਾਹਿਬ ਦੌੜ ਵਾਸਤੇ ਤੇ ਇੱਥੇ ਲੰਗਰ ਵਾਸਤੇ ਕੁਝ ਦੋਸਤ ਵਗੈਰਾ ਮਿਲ ਰਹੇ ਸੀਗੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਪਿੰਡ ਦੇ ਪੰਚਾਇਤ ਆ ਜੀ, ਉਹਨਾਂ ਨੇ ਤੁਹਾਡੇ ਘਰ ਦੇ ਵਿੱਚ ਜਿਵੇਂ ਕੁੜੀ ਆ ਜਾਂ ਮੁੰਡਾ, ਉਹਨਾਂ ਨੂੰ ਨੌਕਰੀ ਵਾਸਤੇ ਕੋਈ ਗੱਲਬਾਤ ਕੀਤੀ ਸਰਕਾਰ ਨਾਲ ਜੀ?
ਕੋਈ ਗੱਲਬਾਤ ਨਹੀਂ ਜੀ।
ਕੋਈ ਗੱਲਬਾਤ ਨਹੀਂ ਜੀ। ਤੁਸੀਂ ਆਖਿਆ ਜੀ ਪਿੰਡ ਦੇ ਸਰਪੰਚ ਨੂੰ, ਕਿਸੇ ਮੈਂਬਰ ਨੂੰ, ਬਈ ਸਾਨੂੰ ਇੰਨੀ ਪੜ੍ਹਾਈ ਲਿਖਾਈ ਕੀਤੀ ਹੈ, ਸਕੂਲ ਬਣਾਓ, ਗਰਾਊਂਡ ਬਣਾਓ ਪਿੰਡ 'ਚ?
ਨਹੀਂ ਜੀ, ਕੋਈ ਗੱਲਬਾਤ ਨਹੀਂ ਕੀਤੀ।
ਕੋਈ ਗੱਲਬਾਤ ਨਹੀਂ ਕੀਤੀ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ? ਹਾਂ, ਸਰਦਾਰ ਆ, ਕਦੇ ਵੀ ਸਰਦਾਰ ਝੂਠ ਨਹੀਂ ਬੋਲ ਦਿੰਦੇ, ਤੁਸੀਂ ਗੱਲਬਾਤ ਕਰ ਸਕਦੇ। ਕੀ ਨਾਮ ਵੀਰੇ ਤੁਹਾਡਾ?
ਮੇਰਾ ਕਰਨਵੀਰ ਜੀ।
ਕਰਨਵੀਰ ਸਿੰਘ ਦਾ ਨਾਮ। ਤੇ ਤੁਹਾਡਾ ਕਿਹੜਾ ਪਿੰਡ ਹੈ ਜੀ?
ਖੜਕੀਆਂ ਜੀ।
ਕਿਹੜੀ ਪਿੰਡ ਹੈ ਜੀ? ਤੇ ਤੁਹਾਡੇ ਪਿੰਡ ਗਰਾਊਂਡ ਹੈ ਜੀ ਕੋਈ ਚਾਰ ਸੌ ਮੀਟਰ ਦਾ ਜਿਹੜਾ ਸਟੇਡੀਅਮ ਹੁੰਦਾ ਜੀ, ਬਹੁਤਾ ਵਧੀਆ ਸ਼ਹਿਰਾਂ 'ਚ ਹੁੰਦਾ।
ਬਸ ਨਹੀਂ ਨਹੀਂ
ਨਹੀਂ, ਇਸ ਤਰ੍ਹਾਂ ਦਾ ਹੈ ਨਹੀਂ ਕੋਈ ਗਰਾਊਂਡ। ਬਈ ਪਿੰਡ ਦੀ ਜਿਹੜੀ ਪੰਚਾਇਤ ਦਾ ਸਰਪੰਚ ਨੂੰ, ਮੈਂਬਰ ਨੂੰ ਜਾਂ ਸਰਕਾਰ ਨੂੰ ਤੁਸੀਂ ਬੇਨਤੀ ਕੀਤੀ ਹੈ ਜੀ ਗਰਾਊਂਡ ਦੇ ਵਾਸਤੇ ਨੌਜਵਾਨ ਪੀੜ੍ਹੀ ਨੇ?
ਹੁਣ ਬਣੀ ਆਈ ਤੇ ਬਾਕੀ ਬੇਨਤੀ।
ਪਹਿਲਾਂ ਕੀਤੀ ਸੀ ਗੱਲਬਾਤ ਜੀ?
ਗੱਲਬਾਤ ਕੀਤੀ ਹੋਣੀ।
ਪਹਿਲਾਂ ਗੱਲਬਾਤ ਬਾਈ ਨੇ ਕੀਤੀ ਸੀਗੀ, ਪਰ ਨੌਕਰੀ ਵਗੈਰਾ ਕੋਈ ਸਰਕਾਰ ਨੇ ਦਿੱਤੀ ਹੈ ਜੀ ਪਿੰਡ ਦੇ ਨੌਜਵਾਨ ਦੇ ਨੌਜਵਾਨ ਨੂੰ?
ਕਿਸੇ ਨੂੰ ਨੌਕਰੀ ਨਹੀਂ ਦਿੱਤੀ, ਕੋਈ ਗਰਾਊਂਡ ਨਹੀਂ। ਤੇ ਪਿੰਡ ਦੇ ਜਿਹੜੇ ਛੋਟੇ ਬੱਚੇ ਆ ਜੀ, ਉਹਨਾਂ ਵਾਸਤੇ ਪੜ੍ਹਨ ਵਾਲੇ ਸਕੂਲ ਹੈ ਵਧੀਆ ਜੀ ਕਿ ਪ੍ਰਾਈਵੇਟ ਹੀ ਸਕੂਲਾਂ 'ਚ ਜਾਂਦੇ ਆ ਜੀ ਜ਼ਿਆਦਾ?
ਸਕੂਲ ਹੈਗਾ ਜੀ।
ਨਹੀਂ ਨਹੀਂ ਹੈਗਾ ਸਕੂਲ ਤਾਂ।
ਨਹੀਂ, ਸਕੂਲ ਹੈਗਾ ਜੀ, ਸਕੂਲ ਵੱਲੋਂ ਵਧੀਆ ਅਤੇ ਪ੍ਰਾਈਵੇਟ ਵੀ ਜਾਂਦੇ ਕਈ, ਬਹੁਤ ਜਾਂਦੇ ਆ ਅਤੇ ਸਕੂਲ ਦੂਜਾ ਵੀ ਹੈਗਾ ਆਪਣੇ ਸਰਕਾਰੀ।
ਅੱਛਾ ਅੱਛਾ, ਪ੍ਰਾਈਵੇਟ ਵੀ ਜਾਂਦੇ ਵੀਰ ਕਹਿੰਦੇ ਅਤੇ ਆਪਣੇ ਸਕੂਲ 'ਚ ਵੀ ਪੜ੍ਹਨ ਵਾਸਤੇ ਜਾਂਦੇ ਆ। ਅਤੇ ਪਰ ਮੈਂ ਤਾਂ ਇਹਨਾਂ ਬੇਨਤੀ ਕਰਦਾ ਵੀ ਆਪਣੇ ਪਿੰਡ ਦੇ ਵਿੱਚ ਹੀ ਇੱਕ ਸਟੇਡੀਅਮ ਸਕੂਲ ਬਣਾਇਆ ਜਾਵੇ ਤਾਂ ਕਿ ਚੰਗੇ ਭਵਿੱਖ ਵਾਸਤੇ ਆਪਣੇ ਜਿਹੜੇ ਬੱਚੇ ਆ, ਨੌਜਵਾਨ ਆ, ਉਹ ਇੱਕ ਸਹੀ ਮਾਰਗਦਰਸ਼ਨ ਪ੍ਰਾਪਤ ਕਰਨ। ਉਹ ਬਾਕੀ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਆ ਜਿਹੜੇ ਕੈਨੇਡਾ ਅਮਰੀਕਾ ਵਿੱਚ ਜਾ ਕੇ ਕੰਮ ਕਰ ਰਹੇ ਆ ਜੀ?
ਉਹਨਾਂ ਨੇ ਬਸ ਇੱਧਰ ਵੇਖ ਲਓ, ਜਿਵੇਂ ਆਪਾਂ ਨੂੰ ਜੋਬ ਨਹੀਂ ਮਿਲਦੀ, ਉਹ ਜੋਬ ਮਿਲ ਜਾਂਦੇ, ਇੱਧਰ ਜੋਬ ਮਿਲੇ ਤਾਂ ਫਿਰ ਪੰਜ- ਸਰਕਾਰ ਵੱਲੋਂ ਵਧੀਆ ਹੋਊਗਾ ਨਾ, ਫਿਰ ਜੋਬ ਇੱਧਰ ਮਿਲੂਗੀ ਤਾਂ ਸਾਰੇ ਇੱਧਰ ਰਹਿਣਗੇ।
ਬਈ ਹਾਂਜੀ, ਬਿਲਕੁਲ ਜੀ, ਸਾਰੇ ਇੱਧਰ ਰਹਿਣਗੇ। ਬਾਕੀ ਤੁਸੀਂ ਕੀ ਕਹਿਣਾ, ਕੀ ਨਾਮ ਹੈ ਸਰ ਤੁਹਾਡਾ?
ਅਰਮਾਨਜੀਤ ਜੀ।
ਅਰਮਾਨ ਜੀ, ਕੀ ਕਹਿਣਾ ਚਾਹੁੰਦੇ ਪਿੰਡ ਦੀ ਜਿਹੜੇ ਹਾਲਾਤ ਇਸ ਤਰ੍ਹਾਂ ਚੱਲ ਰਹੇ ਆ ਬਈ ਨਸ਼ੇ 'ਤੇ ਜਾ ਰਿਹਾ ਕੋਈ ਕਈ ਜਿਹੜੇ ਨੌਜਵਾਨ ਖਿਡਾਰੀ ਆ, ਕੁੜੀ ਆ ਜਾਂ ਮੁੰਡੇ ਆ, ਉਹਨਾਂ ਨੂੰ ਕੋਈ ਸਰਕਾਰ ਆ ਜਾਂ ਪਿੰਡ ਦੇ ਵੀ ਆ ਜਿਹੜੇ ਪੰਚਾਇਤ ਆ, ਸਹੀ ਸਹੂਲਤਾਂ ਨਹੀਂ ਦਿੰਦੇ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਨਸ਼ੇ ਤੋਂ ਬਚ ਕੇ ਰਹੋ ਜੀ, ਆਪਦਾ ਖੇਡ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦਿਓ ਜੀ ਅਤੇ ਮਤਲਬ ਵੀ ਆਪਦਾ ਤਰੱਕੀ ਵੱਲ ਜਾਓ ਜੀ।
ਹਾਂਜੀ, ਪਿੰਡ ਦੀ ਪੰਚਾਇਤ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਕੀ ਬਣਾਉਣਾ ਚਾਹੀਦਾ ਤੁਹਾਡੇ ਪਿੰਡ ਦੇ ਵਿੱਚ ਜੀ?
ਸਟੇਡੀਅਮ ਵਧੀਆ ਤੋਂ ਵਧੀਆ ਬਣਾਓ ਜੀ, ਸਹੂਲਤਾਂ ਖਿਡਾਰੀਆਂ ਲਈ ਜੀ।
ਖਿਡਾਰੀਆਂ ਨੂੰ ਸਹੂਲਤਾਂ ਅਤੇ ਨੌਕਰੀਆਂ ਦੀ ਕੀ ਮੰਗ ਕਰਨਾ ਚਾਹੁੰਦੇ ਬਈ ਸਰਕਾਰ ਨੂੰ ਤੁਸੀਂ, ਬਈ ਨੌਕਰੀਆਂ ਵੀ ਦੇਣੀਆਂ ਚਾਹੀਦੀਆਂ ਵੀ ਜਿਹੜੇ ਕਾਬਲੀਅਤ ਕੁੜੀ ਆ ਜਾਂ ਮੁੰਡਾ ਕੋਈ ਵੀ ਆ ਜੀ, ਉਹਨੂੰ ਨੌਕਰੀਆਂ ਜ਼ਰੂਰ ਦੇਣੀਆਂ ਚਾਹੀਦੀਆਂ।
ਹਾਂਜੀ ਅਤੇ ਹਾਂਜੀ ਹਾਂਜੀ। ਹਾਂਜੀ ਹਾਂਜੀ ਉਹ ਦੇਣੇ ਚਾਹੀਦੇ ਜੀ।
ਹਾਂਜੀ, ਓਕੇ ਜੀ, Thank you. ਤੋਂ ਭੁੱਲਰ ਜਲ ਅਤੇ ਪਰਮਾਤਮਾ ਆਪਾਂ ਨੂੰ ਮਿਹਰ ਕਰੇ। ਕੁਛ ਵੀ ਨਹੀਂ ਆਪਣੇ ਪਿੱਛੇ ਚਾਹ ਪੀਤਾ ਆਪਾਂ ਤਾਂ, ਟਾਈਮ ਸੀਗਾ ਜੀ ਬਹੁਤ ਘੱਟ, ਪਾਣੀ ਵਗੈਰਾ ਵੀ ਨਹੀਂ ਪੀਤਾ ਕਿਉਂਕਿ ਰਨਿੰਗ ਵਿੱਚ ਨਾ ਆਪਣਾ ਵੀਡੀਓ ਵਗੈਰਾ ਬਣਾਉਣ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ। ਰਨਿੰਗ ਵਾਸਤੇ ਕੁਛ ਵੀ ਨਹੀਂ ਕਰਨਾ ਚਾਹੀਦਾ, ਪਾਣੀ ਵੀ ਨਹੀਂ ਪੀਤਾ ਜਾਂਦਾ। ਅਤੇ ਵੀਡੀਓ ਵਗੈਰਾ ਦੀ ਦਿਹਾੜੀ ਕਿੰਨੀ ਆ ਬਾਈ ਜੀ?
ਚਾਰ ਸੌ ਰੁਪਈਆ ਹੈਗੇ ਆ ਜੀ।
ਚਾਰ ਸੌ ਰੁਪਏ ਦਿਹਾੜੀ ਹੈ ਜੀ। ਪੜਤਾ ਪੈ ਜਾਂਦਾ ਬਈ ਮਜ਼ਦੂਰੀ ਦੀ ਦਿਹਾੜੀ ਨਾਲ?
ਪਰਤਾ ਪੁਰਤਾ ਤਾਂ ਨਾ ਇਸੇ ਵੇਸੇ ਹੀ ਆ ਜੀ।
ਐਸੇ ਵੈਸੇ ਹੀ ਆ ਜੀ।
ਹਾਂਜੀ,
ਡੇਲੀ ਕਿੰਨੇ ਵਜੇ ਆਉਂਦੇ ਸਵੇਰੇ ਜੀ?
ਸਵੇਰੇ ਪੰਜ ਵਜੇ ਆਉਣੇ ਆ ਜੀ।
ਸਵੇਰੇ ਪੰਜ ਵਜੇ, ਸ਼ਾਮ ਨੂੰ ਕਿੰਨੇ ਵਜੇ ਜਾਂਦੇ ਆ ਜੀ?
ਸ਼ਾਮ ਦਾ ਤਾਂ ਪਤਾ ਹੀ ਕੋਈ ਨਹੀਂ, ਦਸ ਵੀ ਵੱਜ ਜਾਂਦੇ ਆ ਜੀ।
ਰਾਤ ਨੂੰ ਦਸ ਹੀ ਵੱਜ ਜਾਂਦੇ।
ਹਾਂਜੀ,
ਤੁਹਾਡਾ ਵੀ ਬਾਈ ਜੀ ਆਹੀ ਸੇਮ ਟਾਈਮ ਹੀ ਆ?
ਆਹ ਇਹੀ।
ਆਹੀ ਟਾਈਮ ਆ ਬਾਈ ਜੀ ਸੇਮ? ਦੂਰ ਯਾਰ ਬੋਲਦੇ ਜੀ ਤੁਹਾਡਾ ਮਤਲਬ।
ਨਹੀਂ, ਸਾਡਾ ਤਾਂ ਬਸ ਇਹੀ ਟਾਈਮ ਆ, ਮਤਲਬ ਤੜਕੇ ਅਸੀਂ ਧਾਉਣੇ ਆਪਦੇ ਹਿਸਾਬ ਨਾਲ ਛੇ ਵਜੇ, ਆਥਣੇ ਸਾਢੇ ਕੁ ਪੰਜ ਵਜੇ ਉੱਠ ਜਾਂਦੇ।
ਠੀਕ ਹੈ, ਹਾਂਜੀ। ਰਾਤ ਨੂੰ ਜੀ ਸਾਢੇ ਪੰਜ ਵਜੇ। ਚਾਰ ਸੌ ਰੁਪਏ ਦਿਹਾੜੀ ਦਿੰਦੇ ਆ ਜੀ?
ਹਾਂਜੀ।
ਚਾਰ ਸੌ ਦਿਹਾੜੀ ਆ ਜੀ। ਸਰਕਾਰ ਨੂੰ ਉੱਪਰ ਤੱਕ ਤੁਹਾਡੀ ਗੱਲ ਜਾਵੇ ਜੀ। ਕਿੰਨੀ ਦਿਹਾੜੀ ਕਿਉਂ ਚਾਹੁੰਦੇ ਆ ਤੁਸੀਂ? ਹਜ਼ਾਰ ਰੁਪਏ ਦਿਹਾੜੀ ਚਾਹੁੰਦੇ ਆ ਜੀ? ਹਾਂਜੀ, ਹਜ਼ਾਰ ਰੁਪਏ ਦਿਹਾੜੀ ਚਾਹੁੰਦੇ ਆ ਜੀ, ਹੈ ਨਾ ਜੀ?
ਅਸੀਂ ਤਾਂ ਆਣੇ ਆ ਜੀ।
ਤੇ ਕੋਈ ਸਹੂਲਤ ਵੀ ਚਾਹੁੰਦੇ ਆ ਜੀ ਕੋਈ ਹੁੰਦਾ ਜੀ? ਤੁਸੀਂ ਕਿੰਨੀ ਦਿਹਾੜੀ ਚਾਹੁੰਦੇ ਹੋ ਪੰਜਾਬ ਸਰਕਾਰ ਤੋਂ ਜਾਂ ਸੈਂਟਰ ਸਰਕਾਰ ਤੋਂ ਜੀ?
ਅੱਜ ਤਾਂ ਨੇ ਹਜ਼ਾਰ ਰੁਪਈਆ।
ਹਜ਼ਾਰ ਰੁਪਏ ਦਿਹਾੜੀ ਨਾਲ ਕੰਮ ਚੱਲ ਜੂ ਤੁਹਾਡਾ ਜੀ? ਕੰਮ ਚੱਲ ਜੂ, ਹਨਾ? ਯਾਨੀ ਕਿ ਪਿੰਡ ਦੀ ਜਿਹੜੀ ਪੰਚਾਇਤ ਆ ਜਾਂ ਕਿ ਸਰਕਾਰ ਆ ਆਪਣੀ ਪੰਜਾਬ ਸਰਕਾਰ, ਸੈਂਟਰ ਸਰਕਾਰ ਤੋਂ ਤੁਸੀਂ ਹੱਥ ਜੋੜ ਕੇ ਹੀ ਬੇਨਤੀ ਕਰਦੇ ਆ ਬਈ ਸਾਨੂੰ ਇੱਕ ਹਜ਼ਾਰ ਰੁਪਏ ਦਿੱਤੀ ਜਾਵੇ ਤੇ ਆਪਣੀ ਜਿਹੜੀ ਸਹੂਲਤਾਂ ਵਗੈਰਾ ਮੈਡੀਸਨ ਦੀਆਂ ਜਾਂ ਪੜ੍ਹਾਈ ਲਿਖਾਈ ਜੇ ਨੌਕਰੀ ਵਗੈਰਾ ਦਿੱਤੀ ਜਾਵੇ ਬੱਚਿਆਂ ਨੂੰ। ਇਹੀ ਗੱਲਬਾਤ ਆ ਨਾ ਜੀ? ਹਾਂਜੀ, ਇਹੀ ਗੱਲਬਾਤ ਆ ਹੈਗੀ ਆ। ਤੇ ਬਾਕੀ ਜਿਹੜੀ ਟਾਈਮਿੰਗ ਹੈਗੀ ਆ ਜੀ, ਟਾਈਮਿੰਗ ਅੱਠ ਘੰਟੇ ਕਰਨੀ ਚਾਹੀਦੀ ਹੈ ਮਜ਼ਦੂਰਾਂ ਵਾਸਤੇ ਜੀ? ਅੱਠ ਘੰਟੇ ਟਾਈਮਿੰਗ ਕਰਨੀ ਚਾਹੀਦੀ ਹੈ। ਹਾਂਜੀ, ਟਾਈਮ ਕੋਈ ਨਹੀਂ ਜੀ ਇਹਨਾਂ ਦਾ ਤੇ ਕੰਮ ਵੱਧ ਤੋਂ ਵੱਧ ਲੈ ਰਿਹਾ ਜੀ।
ਹੁਣ ਕੋਈ ਟਾਈਮ ਹੀ ਕੋਈ ਨਹੀਂ।
ਤਾਂ ਦੇਖੋ ਨੰਗੇ ਪੈਰੀ ਹੈਗੇ ਜੀ, ਤੇ ਕਈਆਂ ਦੇ ਪੈਰ ਦੇ ਵਿੱਚ ਵੀ ਕੋਈ ਕਿੱਲ ਵਗੈਰਾ ਪੱਥਰ ਵੱਜ ਜਾਂਦੇ, ਫਿਰ ਵੀ ਕੰਮ ਕਰਨਾ ਪੈਂਦਾ ਜੀ, ਫਿਰ ਵੀ ਕੰਮ ਕਰਨਾ ਪੈਂਦਾ।
ਕੰਡੇ ਜੀ, ਹਾਂ, ਕਰਨਾ ਹੀ ਪੈਂਦਾ ਜੀ।
ਪੈਸੇ ਆਪ ਨੂੰ ਲਾਉਣੇ ਪੈਂਦੇ ਜੇ ਕੰਮ ਨੂੰ ਲੱਗ ਜੇ।
ਹਾਂ
ਜੇ ਹੁਣ ਕਿਸੇ ਸ- ਮ, ਆਪਣੇ ਜ਼ਿਮੀਂਦਾਰ ਦੇ ਘਰੇ ਗਿਆ, ਕਿਸਾਨ ਦੇ ਘਰੇ ਗਿਆ ਕੰਮ ਕਰਨ ਵਾਸਤੇ, ਤੁਹਾਨੂੰ ਉਹ ਕੋਈ ਹਜ਼ਾਰ ਰੁਪਈਆ, ਪੰਜ ਹਜ਼ਾਰ, ਦਸ ਹਜ਼ਾਰ ਰੁਪਈਆ ਨਹੀਂ ਦਿੰਦਾ ਵੀ ਤੁਸੀਂ ਕੋਈ ਗੱਲ ਨਹੀਂ, ਤੁਸੀਂ ਸਾਡੇ ਕੰਮ ਕੀਤਾ?
ਨਾ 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 ਨਾ, ਕੋਈ ਨਹੀਂ, ਕੋਈ ਨਹੀਂ, ਬਸ ਮਤ ਕੰਮ ਦਾ ਨਾ ਹਾਂ ਮਤਲਬ ਮਤਲਬ ਕੁਛ ਨਹੀਂ ਮਿਲਦਾ।
ਅੱਛਾ, ਬਹੁਤ ਹੀ ਗਾ ਅੱਛਾ ਜੀ, ਬਹੁਤ ਹੀ ਗਲਤ ਗੱਲ ਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਨੌ ਆਪਣੇ ਮਜ਼ਦੂਰ ਹੈਗੇ ਆ ਜੀ। ਤੇ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਜੀਤ ਸਿੰਘ ਆ ਤੇ ਮੈਂ ਆਪਣੇ ਪਿੰਡੋਂ marathon ਦੌੜ ਵਾਸਤੇ ਇੱਧਰ ਗਿਆ ਜੀ ਮੁਕਤਸਰ ਸਾਹਿਬ। ਤੁਸੀਂ ਗੱਲ ਕਰ ਸਕਦੇ ਹੋ, ਮਜ਼ਦੂਰ ਆ ਜੀ, ਇਹਨਾਂ ਦੀ ਦਿਹਾੜੀ ਹੋਣੀ ਚਾਹੀਦੀ ਹੈ ਵੱਧ ਤੋਂ ਵੱਧ। ਕੀ ਗੱਲ ਕਰਨੀ ਚਾਹੁੰਦੇ ਹੋ ਜੀ?
ਯਾਰ।
ਹਜ਼ਾਰ ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ ਜੀ। ਤੇ ਨੌਜਵਾਨਾਂ ਨੂੰ ਜਿਹੜੀ ਅ, ਮਤਲਬ ਕਿ ਆਪਾਂ ਨੂੰ ਅ, ਨੌਕਰੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਜੀ, ਕੁੜੀਆਂ ਨੂੰ, ਮੁੰਡਿਆਂ ਨੂੰ। ਹਾਂਜੀ ਹਾਂਜੀ, ਆ ਦੇਖੋ ਜੀ, ਗੱਲਬਾਤ ਕਰ ਸਕਦੇ ਹੋ ਤੁਸੀਂ।
ਹਾਂ ਹਾਂ, ਚਾਹੀਦੀਆਂ ਚਾਹੀਦੀਆਂ ਜੀ, ਚਾਹੀਦੀਆਂ। ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇੱਦਾਂ ਨੇ ਨੌਕਰੀਆਂ ਮਿਲਣ ਬੱਚਿਆਂ ਨੂੰ, ਆਪਦੇ ਕੰਮ ਬਸ ਵੀ ਆਹ ਕਿੱਤੇ ਤੋਂ ਵਜਨ ਸਰਕਾਰ ਦੇਵੇ।
ਹਾਂਜੀ
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਇਹ ਕਹਿੰਦੇ ਅਸੀਂ ਕਿੰਨਾ ਕਰੀ ਜਾਗੇ, ਅਸੀਂ ਕੈਨੇਡਾ ਅਮਰੀਕਾ ਵਿੱਚ ਵੀ ਨਹੀਂ ਬੱਚਿਆਂ ਨੂੰ ਪਹੁੰਚਾ ਸਕਦੇ, ਸਾਡੇ ਕੋਲ ਇੰਨੇ ਪੈਸੇ ਵੀ ਹੈ ਨਹੀਂ ਜੀ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਸਾਡੀ ਪੰਜਾਬ ਸਰਕਾਰ ਤੇ ਸ- ਸਾਡੇ ਜਿਹੜੇ ਪੰਚਾਇਤ ਪੰਚਾਇਤ ਮੈਂਬਰ ਆ ਜੀ, ਉਹ ਵੱਧ ਤੋਂ ਵੱਧ ਸਾਡਾ ਸਾਥ ਦੇਣ ਤਾਂ ਜੋ ਪਿੰਡ ਦੇ ਜਿਹੜੇ ਨੌਜਵਾਨ ਆ ਬੱਚੇ। ਸਤਿ ਸ਼੍ਰੀ ਅਕਾਲ ਜੀ, ਆਪਾਂ ਜਾ ਰਹੇ ਹਾਂ ਪਿੰਡ ਤੋਂ ਮੁਕਤਸਰ ਤੇ ਰਸਤੇ ਵਿੱਚ ਜੋ ਬਹੁਤ ਜ਼ਿਆਦਾ ਪੱਥਰ ਡਿੱਗਿਆ ਹੋਇਆ ਜੀ, ਤੇ ਜਿਹੜੇ ਵੀ ਇਹਨਾਂ ਲੋਕਾਂ ਨੇ ਪੱਥਰ ਇਸ ਤਰ੍ਹਾਂ ਦੇ ਕੀਤਾ ਹੋਏ, ਉਹਨੂੰ ਇੱਕ ਸਾਈਡ ਤੇ ਰੱਖਣਾ ਚਾਹੀਦਾ ਜੀ, ਕਿਉਂਕਿ ਆਉਣ ਵਾਲੇ ਜਿਹੜੇ ਬ- ਗੱਡੀ ਤੇ ਕਾਰਾਂ ਤੇ ਮੋਟਰਸਾਈਕਲ ਤੇ ਕੋਈ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਇਸ ਤਰ੍ਹਾਂ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਜੀ ਕਿ ਇਸ ਤਰ੍ਹਾਂ ਨਾਲ ਕਰਨ ਨਾਲ ਆਪਣੇ ਸੜਕ ਹਾਦਸਾ ਬਹੁਤ ਤਗੜਾ ਹੋ ਸਕਦਾ ਜੀ, ਤੇ ਉਹਨਾਂ ਨੂੰ ਪਰਮਾਤਮਾ ਸਾ ਮੱਤ ਬਹੁਤ। ਦੇਖ ਸਕਦੇ ਹੋ ਪਿੱਛੇ ਹੀ ਗੱਡੀ ਕਿੰਨੀ ਪਰੇਸ਼ਾਨੀ ਨਾਲ ਜਾ ਰਹੀ ਹੈ। ਆਪਾਂ ਗੱਡੀ ਵਾਲੇ ਨਾਲ ਗੱਲਬਾਤ ਕਰਨੀ ਚਾਹੀ, ਪਰ ਗੱਡੀ ਵਾਲਾ ਬਹੁਤ ਜ਼ਿਆਦਾ ਤੇਜ਼ ਸੀਗਾ ਤੇ ਵੈਸੇ ਮੇਰੇ ਪੱਥਰ ਹੀ ਲੱਗ ਜਾਣਾ ਸੀਗਾ। ਤੇ ਇਸ ਤਰ੍ਹਾਂ ਮਤਲਬ ਕਿ ਗੱਡੀ ਵਾਲੇ ਨੂੰ ਵੀ ਨਹੀਂ ਜਾਣਾ। ਦੇਖ ਸਕਦੇ ਹੋ ਜੀ, ਭੁੱਲਰ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਦੇ ਬਹੁਤ ਦੀ ਆ ਜੀ। ਤੇ ਆਪਾਂ ਹੁਣ ਜੀ ਬਹੁਤ ਜਲਦੀ ਮੁਕਤਸਰ ਪਹੁੰਚ ਜਾਵਾਂਗੇ ਜੀ। ਆਹ ਦੇਖੋ ਜੀ, ਸਰਕਾਰਾਂ ਦੇ ਕੰਮ ਨ- ਨਿਕੰਮੀਆਂ ਸਰਕਾਰਾਂ ਦੇ ਵੱਡੇ ਵੱਡੇ ਬੋਰਡ ਲਾ ਸਕਦੇ ਆ, ਪਰ ਦਿਲ ਦੇ ਬੇਈਮਾਨ ਆ ਤੇ ਬਹੁਤ ਹੀ ਗਲਤ ਇਹਨਾਂ ਦੀ ਗੱਲ ਆ। ਕੋਈ ਵੀ ਨੌਜਵਾਨ ਨੂੰ ਜਾਂ ਕੋਈ ਕੁੜੀ ਜਾਂ ਮੁੰਡੇ ਕਿਸੇ ਨੂੰ ਸਪੋਰਟ ਨਹੀਂ ਕਰਦੇ। ਤੇ ਆਪਾਂ ਘਰੋਂ ਤੁਰੇ ਸੀਗੇ ਜੀ ਪਿੰਡੋਂ ਤੇ ਆਪਾਂ ਮੁਕਤਸਰ ਸਾਹਿਬ ਜਾ ਰਹੇ ਹਾਂ ਦੌੜ ਤੇ। ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਪਹੁੰਚ ਗਿਆ ਜੀ ਭੁੱਲਰ ਪਿੰਡ ਤੇ ਆਪਾਂ ਮੁਕਤਸਰ ਤੋਂ ਤਕਰੀਬਨ ਰਹਿ ਗਿਆ ਜੀ ਇਹ ਦਸ ਕਿਲੋਮੀਟਰ ਪਿੰਡ। ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਸ ਤਰ੍ਹਾਂ ਮੈਂ ਜ਼ਿੰਦਗੀ 'ਚ ਸਫਲ ਹੋਇਆ, ਸਾਰੇ ਸਫਲ ਹੋਣ ਤੇ ਮਿਹਨਤ ਕਰਨ, ਜ਼ਿੰਦਗੀ ਸਾਰਿਆਂ ਦੇ ਲਈ ਸਫਲਤਾ ਪੈਦਾ ਕਰੂਗੀ।
ਸਤਿ ਸ਼੍ਰੀ ਅਕਾਲ ਜੀ। ਉਹ ਦੋਸਤ ਸੀਗਾ ਜੀ, ਅੱਗੇ ਤੁਸੀਂ ਜਾ ਰਹੇ ਹੋ, ਦੇਖ ਸਕਦੇ ਹੋ, ਬਹੁਤ ਅੱਗੇ ਟੱਪ ਕੇ ਮੋਟਰਸਾਈਕਲ ਤੇਜ਼ ਸੀਗਾ ਉਹਨਾਂ ਦਾ, ਤੇ ਉਹ ਕਹਿੰਦੇ ਤੁਸੀਂ ਮੇਰੇ ਨਾਲ ਚਲੋ ਮੋਟਰਸਾਈਕਲ ਤੇ। ਆ ਵੀ ਵੀਰ ਜਾ ਰਿਹਾ। ਤੇ ਆਪਾਂ ਪਰਮਾਤਮਾ ਨੇ, ਵਾਹਿਗੁਰੂ ਨੇ, ਗੁਰੂ, ਸਾਰੇ ਲੋਕ ਸੋਚਦੇ ਹੋਣਗੇ ਬਈ ਇਹ ਮੁੰਡਾ ਆਪਣੀ ਖੁਰਾਕ ਦੇ ਵਿੱਚ ਕੀ ਖਾਂਦਾ ਹੋਊਗਾ, ਪਰ ਆਪਾਂ ਖਾਣਾ ਕੀ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈ ਕੇ ਤੇ ਪਾਠ ਕਰਕੇ ਜਾਈਦਾ ਜੀ ਗੁਰੂ ਮਹਾਰਾਜ ਦੇ। ਪਰਮਾ ਦੇਖੋ ਟਰੱਕ ਟਰੱਕ ਬਹੁਤ ਪਿੱਛੇ ਰਸ਼ ਆ ਗਿਆ, ਤੇ ਮੈਂ ਫਿਰ ਵੀ ਆਪਣੀ ਹਿੰਮ ਹਿੰਮਤ ਨਹੀਂ ਹਾਰੀ, ਮੈਂ ਇਵੈਂਟ ਨੂੰ ਆਪਣੇ ਨੂੰ ਪੂਰਾ ਕੀਤਾ। ਦੇਖ ਸਕਦੇ ਹੋ ਪਾਣੀ ਦੀ ਬੋਤਲ ਵੀ ਹੱਥ 'ਚ ਫੜੀ ਹੋਈ ਹੈ, ਤੇ ਦੇਖ ਸਕਦੇ ਹੋ ਟਰੱਕ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਮੁਕਤਸਰ ਦੇ ਨੇੜੇ ਸੰਗੂ ਤੋਂ ਪਿੰਡ ਭੁੱਲਰ ਟੱਪ ਚੁੱਕੇ ਹਾਂ ਜੀ। ਤੇ ਇਹ ਹੈਗਾ G D college, BTech MTech ਕਰਵਾਈ ਜਾਂਦੀ ਪ੍ਰਾਈਵੇਟ। ਆਪਾਂ ਪਹੁੰਚ ਚੁੱਕੇ ਹਾਂ ਜੀ ਮਹਿੰਦਰਾ ਮੁਕਤਸਰ ਸੰਗੂ ਧੌਣ, ਜੋ ਕਿ ਮੁਕਤਸਰ ਤੋਂ ਕਰੀਬਨ ਰਹਿ ਜਾਂਦਾ ਪੰਜ ਕਿਲੋਮੀਟਰ। ਤੇ ਮੈਂ ਹੁਣ ਜੀ ਆਪਾਂ ਪਹੁੰਚ ਗਏ ਹਾਂ ਜੀ ਇੰਪੀਰੀਅਲ ਪਬਲਿਕ ਸਕੂਲ ਪ੍ਰਾਈਵੇਟ, ਜੋ ਕਿ
ਹਨਾ।
ਓਕੇ, thank you ਜੀ। ਮੈਂ ਪਿੰਡੋਂ ਚੱਲਿਆ ਜੀ ਮੁਕਤਸਰ ਵਾਸਤੇ, ਰਨਿੰਗ ਵਾਸਤੇ। ਫਿਨਿਸ਼ਿੰਗ ਹੋ ਗਈ ਹੈ ਮੇਰੀ। ਮੈਂ ਗੁਰਦੁਆਰਾ ਆ ਗਿਆ। ਬਹੁਤ ਬਹੁਤ ਵਧਾਈਆਂ ਜੀ ਆਪਾਂ ਨੂੰ ਮੁਕਤਸਰ। ਗੇਟ ਭਾਈ ਨਾਨ ਸਿੰਘ ਗੇਟ ਪਹੁੰਚ ਚੁੱਕੇ ਹਾਂ ਜੀ ਆਪਾਂ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ, ਚਾਰ ਮੁਕਤਿਆਂ ਦੀ ਸੁੱਖ। ਇਹ ਪੁਲਿਸ ਮੁਲਾਜ਼ਮਾਂ ਵਿਚਾਰੇ ਦਿਨ ਰਾਤ ਡਿਊਟੀ ਕਰਦੇ ਆ, ਤੇ ਤੁਸੀਂ ਵੀ ਇਹਨਾਂ ਦੀ ਰਿਸਪੈਕਟ ਕਰਿਆ ਕਰੋ। ਹਰੇਕ ਬੰਦੇ ਨੂੰ ਰਿਸਪੈਕਟ ਕਰਦੇ ਆ। ਦੇਖੋ ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਸਾਰੇ ਤੁਸੀਂ ਨਵੇਂ ਸਾਲ ਦੇ ਸਾਰਿਆਂ ਨੂੰ, ਪੰਜਾਬ ਨੂੰ?
ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਸਾਧ ਸੰਗਤ ਨੂੰ, ਜਿੰਨੇ ਵੀ ਸੰਗਤ ਮਾਘੀ ਦੇ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਹੈ, ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਅੱਛਾ ਜੀ।
ਔਰ ਸਮੁੱਚੇ ਪੰਜਾਬ ਨੂੰ ਆਉਣ ਵਾਲੇ ਦਿਨਾਂ ਵਿੱਚ ਖੁਸ਼ਹਾਲ ਹੋਣ ਦੀਆਂ ਪ੍ਰਮਾਤਮਾ ਤਰੱਕੀਆਂ ਬਖਸ਼ੇ।
ਜੀ ਸਰ, Okay, ਤੇ thank you sir.
Thank you.
ਤੇ ਫਿਰ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ ਆਪਣਾ ਮਾਘੀ ਦੇ ਮੇਲੇ ਤੇ ਅੱਗੇ ਦੌੜ ਕਰਨ ਵਾਸਤੇ। ਤੇ ਦੇਖੋ ਜੀ ਆਪਣਾ ਪੰਜਾਬ ਪੁਲਿਸ ਦੇ ਸਿਵਲ ਲਾਈਨ ਮੈਂ ਪਹੁੰਚ ਚੁੱਕਿਆ ਜੀ ਮੁਕਤਸਰ ਦੇ ਵਿੱਚ। ਤੁਸੀਂ ਯਕੀਨ ਕਰ ਸਕਦੇ ਹੋ S S P Punjab police, S S P ਦਫ਼ਤਰ ਪੰਜਾਬ ਕਿ ਆਪਾਂ ਮੁਕਤਸਰ ਹੀ ਪਹੁੰਚ ਚੁੱਕੇ ਹਾਂ ਜੀ, ਤੇ ਰਨਿੰਗ ਵੀ ਕਰ ਰਹੇ ਹਾਂ। ਪੂਰਾ ਤੁਹਾਨੂੰ ਵੀਡੀਓ ਵਗੈਰਾ ਨਹੀਂ ਦਿਖਾ ਸਕਿਆ, ਉਹਦੇ ਵਾਸਤੇ ਮੈਂ ਸੌਰੀ ਫੀਲ ਕਰਦਾਗਾ। ਤੇ ਪਰ ਮੈਂ ਵੀ ਕੀ ਕਰਾਂ ਬਾਈ, ਜਦੋਂ ਰਨਿੰਗ ਕਰ ਸਕਦੇ ਹਾਂ ਆਪਾਂ ਵੀਡੀਓ ਵਗੈਰਾ ਨਹੀਂ ਕਰ ਸਕਦੇ, ਤਾਂ ਕਰਕੇ ਮੈਂ ਵੀਡੀਓ ਵਗੈਰਾ ਤੁਹਾਨੂੰ ਨਹੀਂ ਦਿਖਾ ਰਿਹਾ। ਪਰ ਫਿਰ ਵੀ ਤੁਹਾਨੂੰ ਮੈਂ ਕੁਝ ਕੁ ਵੀਡੀਓ ਵਗੈਰਾ ਦਿਖਾ ਰਿਹਾ। ਦੇਖ ਸਕਦੇ ਹੋ ਪੁਲਿਸ ਮੁਲਾਜ਼ਮ, ਪੁਲਿਸ।
ਪੁਲਿਸ ਮੁਲਾਜ਼ਮ ਵੀ ਵਿਚਾਰੇ ਡਿਊਟੀ ਕਰਦੇ ਪਏ ਆ। ਆ ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਦੇਖੋ ਲੰਗਰ ਵਗੈਰਾ ਚੱਲ ਰਿਹਾ ਤੇ ਪਰ ਫਿਰ ਵੀ ਆਪਾਂ ਟਾਰਗੇਟ ਨੂੰ ਕਮ ਅਚੀਵ ਕੀਤਾ। ਪਾਣੀ ਜੀ, ਇਹ ਹੈਗਾ ਜੀ ਆਪਣਾ ਖੇਤੀਬਾੜੀ ਦਫ਼ਤਰ ਤੇ ਮੈਂ ਤੁਹਾਨੂੰ ਪਤਾ ਹੀ ਹੈ ਜੀ, ਪਿੰਡੋਂ ਰਨਿੰਗ ਕਰਕੇ ਆਇਆ ਜੀ, ਤਕਰੀਬਨ ਮੈਂ ਕਾਫੀ ਟਾਈਮ ਹੋ ਗਿਆ ਤੇ ਆਪਾਂ ਬਹੁਤ ਹੀ ਨੇੜੇ ਪਹੁੰਚ ਚੁੱਕੇ ਹਾਂ ਜੀ ਆਪਣੇ ਹਰਿਮੰਦਰ ਸਾਹਿਬ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਦੇ ਮੱਥਾ ਟੇਕਾਂਗੇ ਆਪਾਂ ਜੀ। ਆਪਾਂ ਪਹੁੰਚ ਗਏ ਸ੍ਰੀ ਮੁਕਤਸਰ ਸਾਹਿਬ, ਤੁਸੀਂ ਦੇਖ ਸਕਦੇ ਹੋ ਮੁਕਤਸਰ ਦਾ ਬੋਰਡ ਤੇ ਆਪਾਂ ਗੁਰੂ ਗੋਬਿੰਦ ਸਿੰਘ ਗੁਰਦੁਆਰੇ ਹੁਣ ਜਾਣਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਸਕਦੇ ਹੋ ਜੀ ਮੈਂ ਮੁਕਤਸਰ ਦੇ ਵਿੱਚ ਪਹੁੰਚ ਚੁੱਕਾ ਜੀ। ਰਮਨਜੀਤ ਸਿੰਘ ਜੋ ਕਿ ਆਪਣੇ ਪਿੰਡ ਤੋਂ ਘਰ ਤੋਂ ਸੁੱਖ ਸ਼ਾਂਤੀ ਲਈ ਸਭ ਲਈ ਮਤਲਬ ਕਿ marathon ਦੌੜ ਕੰਪਲੀਟ ਕੀਤੀ ਹੈ। ਇਹ ਪਰਮਾਤਮਾ।
ਛੋਟਾ।